ਹਰ ਜਪ ਜਪੇ ਮਨ ਧੀਰੇ ਰਹਾਉ। ਸਤਿਗੁਰੂ ਜੀ ਨੇ ਕਿਹਾ ਕਿ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਜਪ ਜਪ ਕੇ ਮੇਰਾ ਮਨ ਧੀਰਜ ਵਿੱਚ ਆ ਗਿਆ, ਮੇਰਾ ਮਨ ਟਿਕ ਗਿਆ। ਹੁਣ ਮੇਰਾ ਮਨ ਜਿਹੜਾ ਉਹ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਲੱਭਣ ਵਾਸਤੇ ਕਿਤੇ ਜੰਗਲਾਂ ਵਿੱਚ ਨਹੀਂ ਭਟਕਦਾ, ਕਿਸੇ ਦੇਹਧਾਰੀ ਦੇ ਅੱਗੇ ਨਹੀਂ ਮੈਂ ਜਾ ਕੇ ਝੁਕਦਾ, ਕਿਸੇ ਉਹੋ ਜਿਹੀ ਜਗ੍ਹਾ ਜਿੱਥੇ ਜਾ ਕੇ ਖੁਆਰੀ ਹੁੰਦੀ ਹੈ, ਆਪਣੇ ਸਰੀਰ ਦਾ ਨਾਸ ਹੁੰਦਾ ਹੈ, ਕੋਈ ਉਹੋ ਜਿਹਾ ਸਾਧਨ, ਕੋਈ ਕਰਮ ਕਾਂਡ ਸਰੀਰ ਨੂੰ ਕਸ਼ਟ ਦੇਣ ਵਾਲਾ ਜਾਂ ਆਪਣੇ ਸਮੇਂ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਇਹੋ ਜਿਹਾ ਕੰਮ ਹੁਣ ਮੈਂ ਨਹੀਂ ਕਰਦਾ, ਕਿਉਂਕਿ ਮੇਰਾ ਮਨ ਜਿਹੜਾ ਉਹ ਵਾਹਿਗੁਰੂ ਨੂੰ ਜਪ ਜਪ ਕੇ ਹੁਣ ਟਿਕ ਗਿਆ, ਆਪਣੇ ਨਿੱਜ ਘਰ ਵਿੱਚ ਸਵੈ ਸਰੂਪ ਵਿੱਚ ਟਿਕ ਗਿਆ। ਸਾਧ ਸੰਗਤ, ਅਜੋਕੇ ਸਮੇਂ ਦੇ ਵਿੱਚ ਵੀ ਜਿਹੜੇ ਜੀਵ ਸ਼ਬਦ ਤੋਂ ਵਾਂਝੇ ਨੇ, ਸ਼ਬਦ ਤੋਂ ਹੀਣੇ ਨੇ, ਜਿਨ੍ਹਾਂ ਨੂੰ ਅਜੇ ਤੱਕ ਸ਼ਬਦ ਗੁਰੂ ਦੀ ਸੋਝੀ ਨਹੀਂ ਆਈ, ਜਿਨ੍ਹਾਂ ਨੇ ਦਿਲੋਂ ਮਨੋਂ ਸ਼ਬਦ ਨੂੰ ਗੁਰੂ ਅਸੈਪਟ ਨਹੀਂ ਕੀਤਾ, ਉਹ ਅੱਜ ਵੀ ਇਸੇ ਤਰ੍ਹਾਂ ਹੀ ਧੱਕੇ ਖਾ ਰਹੇ ਨੇ। ਕਦੀ ਕਿਸੇ ਪਖੰਡੀ ਦੇ ਅੱਗੇ, ਦੇਹਧਾਰੀ ਦੇ ਅੱਗੇ, ਕਿਸੇ ਡੇਰੇਦਾਰ ਕੋਲੋਂ ਮੰਤਰ ਲੈਣਾ, ਕੰਨਾਂ 'ਚ ਫੂਕਾਂ ਮਰਵਾਉਣੀਆਂ। ਇੱਥੋਂ ਤੱਕ ਪੰਥ ਦੇ ਹਾਲਾਤ ਜਿਹੜੇ ਉਹ ਨਿੱਘਰ ਗਏ ਆ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਹੜਾ ਕਿ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਜਿਹੜਾ ਇੱਕ ਨਹੀਂ ਕਰੋੜਾਂ ਬ੍ਰਹਮੰਡਾਂ ਨੂੰ ਆਪਣੇ ਪਾਵਨ ਸ਼ਬਦ ਦੁਆਰਾ ਸਰਸਾਰ ਕਰਨ ਵਾਲਾ, ਅਨੰਤਿਤ ਕਰਨ ਦੀ ਸਮਰੱਥਾ ਰੱਖਦਾ ਹੈ, ਉਸ ਮਹਾਨ ਸ਼ਬਦ ਗੁਰੂ ਦੀ ਤਾਬਿਆ ਬੈਠ ਕੇ ਵੀ ਅੱਜ ਸੰਤ ਮਹੰਤ ਜਿਹੜੇ ਉਹ ਆਪਣੇ ਆਪ ਨੂੰ ਮੱਥੇ ਟਿਕਾਉਂਦੇ ਨੇ। ਇਹ ਤੋਂ ਵੱਡਾ ਕੋਈ ਮਾੜਾ ਕਰਮ ਤੇ ਮਾੜਾ ਅਪਰਾਧ ਨਹੀਂ ਹੋ ਸਕਦਾ, ਉਹ ਟੇਕਣ ਵਾਲਿਆਂ ਵਾਸਤੇ ਵੀ ਤੇ ਟਿਕਾਉਣ ਵਾਲਿਆਂ ਵਾਸਤੇ ਵੀ। ਸਾਧ ਸੰਗਤ, ਅੱਜ ਵੀ ਲੋਕ ਬਹੁਤ ਜਗ੍ਹਾ ਤੇ ਭਟਕ ਰਹੇ ਨੇ। ਕਦੀ ਕੋਈ ਵੀਰਵਾਰ ਕਿਸੇ ਪੀਰ ਨੂੰ ਮਨਾਉਣ ਜਾਂਦਾ ਹੈ, ਉਹਦੀ ਕਬਰ ਤੇ ਜਾ ਕੇ ਚਾਦਰ ਚੜ੍ਹਾਉਂਦੇ, ਉੱਥੇ ਤੇਲ ਫੂਕਦੇ, ਘਿਓ ਫੂਕਦੇ, ਜਾ ਕੇ ਦੀਵੇ ਜਗਾਉਂਦੇ, ਜਾਂ ਕਿਸੇ ਜੋਤਸ਼ੀ ਦੇ ਕੋਲੋਂ ਕੋਈ ਪੱਤਰੀ, ਕੋਈ ਟੇਵਾ ਬਣਾਉਣਾ, ਗਲਾਂ ਵਿੱਚ ਤਵੀਤ ਬਣਾ ਬਣਾ ਕੇ ਪਾਉਣੇ, ਡੌਲਿਆਂ ਤੇ ਤਵੀਤ ਬੰਨ੍ਹਣੇ, ਇੱਥੋਂ ਤੱਕ ਕਿ ਗਿੱਟਿਆਂ ਦੇ ਉੱਪਰ ਵੀ ਹੁਣ ਤਵੀਤ ਬੱਝਣੇ ਸ਼ੁਰੂ ਹੋ ਗਏ। ਸੋ ਇਹ ਸਾਰੇ ਕਰਮ ਕਾਂਡ ਜਿਹੜੇ ਆ, ਇਹ ਉਦੋਂ ਮਨੁੱਖ ਕਰਦਾ ਜਦੋਂ ਉਹਦੇ ਅੰਦਰ ਗੁਰੂ ਦਾ ਸ਼ਬਦ ਰੂਪੀ ਦੀਵਾ ਨਹੀਂ ਜਗਿਆ।
ਜਦੋਂ ਸ਼ਬਦ ਦਾ ਅੰਦਰ ਚਾਨਣ ਹੋ ਗਿਆ, ਜਦੋਂ ਸ਼ਬਦ ਨੇ ਅੰਦਰ ਆਪਣੀਆਂ ਕਿਰਨਾਂ ਦੁਆਰਾ ਅੰਦਰ ਰੁਸ਼ਨਾਇਆ, ਸਤਿਗੁਰ ਸ਼ਬਦ ਉਜਾਰੋ ਦੀਪਾ, ਜਦੋਂ ਗੁਰੂ ਨੇ ਸ਼ਬਦ ਰੂਪੀ ਦੀਵਾ ਸਾਡੇ ਮਨ 'ਚ ਜਗਾਤਾ, ਉਦੋਂ ਫਿਰ ਇਹ ਸਾਰੇ ਕਰਮ ਕਾਂਡਾਂ ਦਾ, ਵਹਿਮਾਂ ਭਰਮਾਂ ਦਾ ਹਨੇਰਾ ਜਿਹੜਾ ਉਹ ਪਲਾਂ ਛਿਨਾਂ ਵਿੱਚ ਹੀ ਖੰਭ ਲਾ ਕੇ ਉੱਡ ਜਾਣਾ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤਿਹ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਉਦੋਂ ਫਿਰ ਜਨਮਾਂ ਜਨਮਾਂ ਦਾ, ਸਦੀਆਂ ਦਾ ਹਨੇਰਾ ਜਿਹੜਾ ਉਹ ਛਿਨਾਂ ਵਿੱਚ ਹੀ ਦੂਰ ਹੋ ਜਾਣਾ ਤੇ ਅੰਦਰ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਦੀ ਸਿੱਖਿਆ, ਗੁਰੂ ਦੇ ਸ਼ਬਦ ਦੁਆਰਾ ਸਾਡੇ ਅੰਦਰ ਦੈਵੀ ਗੁਣ, ਕੀਮਤੀ ਰਤਨ ਜਵਾਹਰ ਮਾਣਕ ਜਿਹੜੇ ਉਹ ਪੈਦਾ ਹੋ ਜਾਣੇ। ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ, ਹਰ ਜਪ ਜਪੇ ਮਨ ਧੀਰੇ, ਮੇਰਾ ਮਨ ਵਾਹਿਗੁਰੂ ਦਾ ਨਾਮ ਜਪ ਜਪ ਕੇ ਹੁਣ ਧੀਰਜ ਵਿੱਚ ਆ ਗਿਆ, ਹੁਣ ਭਟਕਣੋਂ ਹਟ ਗਿਆ। ਸਤਿਗੁਰੂ ਪਾਵਨ ਬਾਣੀ 'ਚ ਫਰਮਾਉਂਦੇ, ਅਬ ਮੋਰੋ ਨਾਚਨੋ ਰਹੋ। ਕਹਿੰਦੇ ਮੇਰਾ ਮਨ ਜਿਹੜਾ ਨੱਚਦਾ ਫਿਰਦਾ ਸੀ ਨਾ ਮਾਇਆ ਦੇ ਖਾਤਰ, ਦਿਨ ਰਾਤ ਇੱਧਰ ਉੱਧਰ ਭਟਕਦਾ, ਦੌੜ ਭੱਜ ਕਰਦਾ, ਉਹ ਹੁਣ ਟਿਕ ਗਿਆ। ਅਬ ਮੋਰੋ ਨਾਚਨੋ ਰਹੋ, ਲਾਲ ਰੰਗੀਲੋ ਸਹਿਜੋ ਪਾਇਓ, ਸਤਿਗੁਰ ਬਚਨ ਲਹੋ। ਕਹਿੰਦੇ ਗੁਰੂ ਦੇ ਬਚਨ ਦੁਆਰਾ ਉਹ ਸੋਹਣਾ ਲਾਲ ਵਾਹਿਗੁਰੂ ਅਕਾਲ ਪੁਰਖ ਮੈਨੂੰ ਹੁਣ ਸਹਿਜ ਅਵਸਥਾ ਵਿੱਚ ਟਿਕ ਕੇ ਪ੍ਰਾਪਤ ਹੋ ਗਿਆ ਹੈ। ਪਾਤਸ਼ਾਹ ਬਾਣੀ 'ਚ ਬੜਾ ਸੁੰਦਰ ਫਰਮਾਉਂਦੇ ਨੇ, ਕਹਿੰਦੇ, ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਕਹਿੰਦੇ ਜਦੋਂ ਗੁਰੂ ਮਿਲ ਗਿਆ ਨਾ, ਉਹਨੇ ਫਿਰ ਮੈਨੂੰ ਬਾਹਰੋਂ ਭਟਕਣ ਤੋਂ ਬਚਾਤਾ। ਬਾਹਰ ਢੂੰਡਣ ਤੇ ਛੂਟ ਪਰੇ, ਹੁਣ ਮੈਂ ਬਾਹਰ ਲੱਭਣ ਨਹੀਂ ਜਾਂਦਾ। ਕਾਹੇ ਰੇ ਬਨ ਖੋਜਨ ਜਾਈ, ਹੁਣ ਬਨਾਂ ਵਿੱਚ, ਜੰਗਲਾਂ ਵਿੱਚ, ਕਿਸੇ ਡੇਰਿਆਂ ਵਿੱਚ, ਕਿਸੇ ਦੇਹਧਾਰੀ ਦੇ ਪੈਰਾਂ ਵਿੱਚ ਉਸ ਰੱਬ ਨੂੰ ਲੱਭਣ ਨਹੀਂ ਜਾਂਦਾ। ਬਾਹਰ ਢੂੰਡਣ ਤੇ ਛੂਟ ਪਰੇ, ਹੁਣ ਮੈਂ ਬਚ ਗਿਆ ਇੱਧਰ ਉੱਧਰ ਦੌੜਨੋਂ, ਕਿਉਂਕਿ ਗੁਰ ਘਰ ਹੀ ਮਾਹਿ ਦਿਖਾਇਆ ਥਾ। ਮੈਨੂੰ ਮੇਰੇ ਪੂਰੇ ਸੱਚੇ ਗੁਰੂ ਨੇ ਮੇਰੇ ਅੰਦਰ ਹੀ ਵਾਹਿਗੁਰੂ ਦੇ ਦਰਸ਼ਨ ਕਰਵਾ ਦਿੱਤੇ। ਅੱਗੇ ਕਹਿੰਦੇ, ਅਨੁਭਉ ਅਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋਡ ਨ ਕਤਹੂੰ ਜਾਇਆ ਥਾ। ਕਹਿੰਦੇ ਜਦੋਂ ਉਸ ਵਾਹਿਗੁਰੂ ਦੇ ਅਚਰਜ ਰੂਪ ਦਾ ਅੰਦਰ ਹਿਰਦੇ ਵਿੱਚ ਅਨੁਭਵ ਹੋ ਗਿਆ, ਹੁਣ ਮੇਰਾ ਮਨ ਉਸ ਵਾਹਿਗੁਰੂ ਨੂੰ ਛੱਡ ਕੇ ਕਿਤੇ ਇੱਧਰ ਉੱਧਰ ਨਹੀਂ ਜਾਂਦਾ। ਕਹਿੰਦੇ ਅਨਹਦ ਸ਼ਬਦ ਦਸਮ ਦਵਾਰ ਵਜਿਆ, ਤੈਂ ਅੰਮ੍ਰਿਤ ਨਾਮ ਚੁਆਇਆ ਥਾ। ਕਹਿੰਦੇ ਹੁਣ ਮੇਰਾ ਮਨ ਇਸ ਹਾਲਤ ਵਿੱਚ ਟਿਕ ਗਿਆ ਹੈ, ਇਸ ਪਰਮ ਉੱਚੀ ਅਵਸਥਾ ਨੂੰ ਅੱਪੜ ਗਿਆ ਹੈ ਕਿ ਅਨਹਦ ਸ਼ਬਦ ਮੇਰੇ ਅੰਦਰ ਜਿਹੜਾ ਉਹ ਦਿਨ ਰਾਤ ਵਾਹਿਗੁਰੂ ਦੇ ਸਿਫਤ ਸਲਾਹ ਜਿਹੜੀ ਉਹ ਗੂੰਜਦੀ ਰਹਿੰਦੀ ਹੈ। ਵਾਹਿਗੁਰੂ ਦੀ ਸੱਚੀ ਸਿਫਤ ਜਿਹੜੀ ਮੇਰੇ ਦਸਮ ਦਵਾਰ ਦੇ ਵਿੱਚ ਹਰ ਵੇਲੇ ਉਹ ਬਣੀ ਰਹਿੰਦੀ ਹੈ। ਤਹ ਅੰਮ੍ਰਿਤ ਨਾਮ ਚੁਆਇਆ ਥਾ। ਅਤੇ ਉਸ ਮੇਰੇ ਮਨ ਵਿੱਚ ਵਾਹਿਗੁਰੂ ਦਾ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਰੂਪੀ ਨਾਮ ਜਿਹੜਾ ਉਹ ਝਰਦਾ ਰਹਿੰਦਾ ਹਰ ਵੇਲੇ। ਹੁਣ ਮੇਰਾ ਮਨ ਜਿਹੜਾ ਉਹ ਟਿਕ ਗਿਆ।